ਦੋਸਤੋ, ਅਰਵਿੰਦ Kejriwal ਦੇ ਹੱਕ ਦੇ ਵਿੱਚ ਦਿੱਲੀ ਦੇ ਰਾਮਲੀਲਾ ਗਰਾਊਂਡ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਮਹਾਰੈਲੀ ਕੀਤੀ ਜਾਂਦੀ ਆ ਤੇ ਨਾਲੋਂ ਨਾਲ ਜਿਹੜਾ ਇੰਡੀਆ ਅਲਾਇੰਸ ਹੋਇਆ ਹੋਇਆ ਉਹ ਵੀ ਨਾਲ, ਪਰ ਉਹ ਕਹਿੰਦੇ ਨੇ ਕਿ ਅਸੀਂ ਡੈਮੋਕ੍ਰੇਸੀ ਦਾ ਜਿਹੜਾ ਘਾਣ ਹੋ ਰਿਹਾ, ਅਸੀਂ ਇੱਕ ਬੰਦੇ ਕਰਕੇ ਨਹੀਂ, ਡੈਮੋਕ੍ਰੇਸੀ ਦਾ ਜਿਹੜਾ ਘਾਣ ਹੋ ਰਿਹਾ ਅਸੀਂ ਉਸ ਦੇ ਖਿਲਾਫ ਇੱਥੇ ਇਕਜੁੱਟ ਹਾਂ। ਯਾਨੀ ਕਿ ਵੱਡਾ ਇਕੱਠ ਦਿੱਲੀ ਦੇ ਵਿੱਚ ਨਜ਼ਰ ਆਉਂਦਾ ਤੇ ਇਸੇ ਇਕੱਠ ਤੇ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਸਿਆਸੀ ਮਾਹਿਰ ਡਾਕਟਰ ਭੀਮਿੰਦਰ ਜੁੜੇ ਨੇ। ਡਾਕਟਰ ਸਾਹਿਬ, ਸਵਾਗਤ ਤੁਹਾਡਾ ਇਸ ਪਹਿਲਾਂ ਤਾਂ।
ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ, ਧੰਨਵਾਦ ਭੰਗੂ ਸਾਹਿਬ।
ਜੀ, ਇੰਡੀਆ ਅਲਾਇੰਸ ਕਹਿੰਦਾ ਡਾਕਟਰ ਸਾਹਿਬ ਕਿ ਡੈਮੋਕ੍ਰੇਸੀ ਦਾ ਜਿਹੜਾ ਘਾਣ ਹੋ ਰਿਹਾ ਦੇਸ਼ ਦੇ ਵਿੱਚ, ਜਿਸ ਤਰੀਕੇ ਦੇ ਨਾਲ ਚੀਜ਼ਾਂ ਨੂੰ ਵਰਤਿਆ ਜਾ ਰਿਹਾ, ਅਸੀਂ ਉਸ ਦੇ ਖਿਲਾਫ ਇੱਥੇ ਇਕੱਠੇ ਹੋਏ ਹਾਂ।
ਜੀ
ਆਮ ਆਦਮੀ ਪਾਰਟੀ ਨੇ ਇਸ ਨੂੰ ਮਹਾਰੈਲੀ ਦਾ ਨਾਮ ਦਿੱਤਾ ਜੋ ਅੱਜ ਪ੍ਰੋਗਰਾਮ ਦਿੱਲੀ ਦੇ ਵਿੱਚ ਹੋਇਆ। ਸੋ ਕਿਸ ਨਜ਼ਰੀਏ ਨਾਲ ਵੇਖਿਆ ਤੁਸੀਂ ਉਹਨੂੰ?
ਜੀ ਦੇਖੋ, ਬਹੁਤ ਹੀ ਜ਼ਰੂਰੀ ਸੀਗਾ, ਜਿਵੇਂ ਆਪਾਂ ਪਿਛਲੇ ਲੰਬੇ ਸਮੇਂ ਤੋਂ ਦੇਖ ਰਹੇ ਸੀਗੇ ਕਿ BJP ਔਰ Modi ਸਰਕਾਰ ਤਾਨਾਸ਼ਾਹੀ ਔਰ ਧੱਕੇਸ਼ਾਹੀ ਦੇ ਉੱਤੇ ਉਤਰ ਆਈ ਸੀ ਔਰ ED ਨੂੰ ਜਾਂ ਹੋਰ ਬਾਕੀ ਜਿਹੜੀਆਂ ਸੈਂਟਰਲ ਏਜੰਸੀਆਂ ਨੇ ਉਹਨਾਂ ਦੀ ਸਹਾਇਤਾ ਦੇ ਨਾਲ ਵੱਖ-ਵੱਖ ਲੀਡਰ ਸਾਹਿਬਾਨ ਨੂੰ ਔਰ ਇੱਥੋਂ ਤੱਕ ਕਿ ਵੱਖ-ਵੱਖ ਸਟੇਟਾਂ ਦੇ, ਖਾਸ ਤੌਰ ਤੇ ਤੁਸੀਂ ਦੇਖੋਗੇ ਦਿੱਲੀ ਦੇ ਜਿਹੜੇ ਮੁੱਖ ਮੰਤਰੀ ਨੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਸੁੱਟਿਆ ਜਾ ਰਿਹਾ ਹੈ ਔਰ ਇਸ ਤੋਂ ਇਲਾਵਾ ਹੋਰ ਬਹੁਤ ਸਾਰੀਆਂ ਸਟੇਟਾਂ ਦੇ ਵਿੱਚ ਜਿਹੜੇ ਵੀ ਲੋਕ ਜਾਂ ਜਿਹੜੀਆਂ ਵੀ ਵਿਰੋਧੀ ਧਿਰਾਂ ਆਵਾਜ਼ ਉਠਾਉਣ ਦੀ ਕੋਸ਼ਿਸ਼ ਕਰ ਰਹੀਆਂ ਨੇ ਉਹਨਾਂ ਨੂੰ ਜਾਂ ਤਾਂ ਤੋੜਿਆ ਜਾ ਰਿਹਾ ਹੈ ਜਾਂ ਉਹਨਾਂ ਨੂੰ ਖਰੀਦਿਆ ਜਾ ਰਿਹਾ ਹੈ ਜਾਂ ਉਹਨਾਂ ਨੂੰ ਜੇਲ੍ਹਾਂ 'ਚ ਸੁੱਟਿਆ ਜਾ ਰਿਹਾ ਹੈ। ਸੋ ਇਹੀ ਕਾਰਨ ਹੈ ਕਿ ਇਹ ਜਿਹੜੀ ਰੈਲੀ ਹੋਈ ਹੈ ਇਹਦੇ ਵਿੱਚ ਤਾਨਾਸ਼ਾਹੀ ਨੂੰ ਹਰਾਉਣ ਦੀ ਜਿਹੜੀ ਗੱਲ ਕੀਤੀ ਗਈ ਔਰ ਸੰਵਿਧਾਨ ਨੂੰ ਬਚਾਉਣ ਦੀ ਗੱਲ ਕੀਤੀ ਗਈ ਔਰ ਇਸ ਤੋਂ ਇਲਾਵਾ ਹੋਰ ਬਹੁਤ ਸਾਰੀਆਂ ਗੱਲਾਂ ਇਸ ਰੈਲੀ ਦੇ ਵਿੱਚ ਹੋਈਆਂ ਨੇ। ਸੋ ਮੈਨੂੰ ਲੱਗਦਾ ਹੈ ਕਿ ਇੰਡੀਆ ਗੱਠਜੋੜ ਦੀ ਇੱਕ ਵੱਡੀ ਰੈਲੀ ਕਹਿ ਸਕਦੇ ਹਾਂ। ਇਸ ਤੋਂ ਪਹਿਲਾਂ ਵੀ ਚਾਹੇ ਉਹ ਪਟਨਾ ਦੇ ਵਿੱਚ ਰੈਲੀ ਹੋਈ ਹੋਵੇ, ਚਾਹੇ ਮੁੰਬਈ ਦੇ ਵਿੱਚ ਰੈਲੀ ਹੋਈ ਹੋਵੇ, ਔਰ ਇਹਨਾਂ ਸਾਰੀਆਂ ਰੈਲੀਆਂ ਤੋਂ ਇੱਕ ਵੱਡੀ ਰੈਲੀ ਜਿਹਦੇ ਵਿੱਚ ਲੱਖਾਂ ਦੀ ਗਿਣਤੀ ਦੇ ਵਿੱਚ ਚਾਹੇ ਉਹ ਦਿੱਲੀ ਦੇ ਲੋਕ ਸਨ, ਚਾਹੇ ਉਹ ਪੰਜਾਬ ਤੋਂ ਗਏ, ਚਾਹੇ ਇੱਥੋਂ ਤੱਕ ਕਿ ਵੱਖ-ਵੱਖ ਪਾਰਟੀਆਂ ਦੇ CPI, CPM, Congress ਔਰ ਉਹਨਾਂ ਦੇ ਵੱਖ-ਵੱਖ ਗਰੁੱਪ ਜਿਹੜੇ ਨੇ, ਤੁਸੀਂ ਦੇਖੋਗੇ ਕਿ ਲਗਭਗ 26 ਪਾਰਟੀਆਂ ਦੇ ਨੁਮਾਇੰਦੇ ਇਸ ਰੈਲੀ ਦੇ ਵਿੱਚ ਸ਼ਾਮਲ ਹੋਏ।
ਜੀ।
ਉਹਨਾਂ ਨੇ ਆਪਣੇ ਵਿਚਾਰ ਰੱਖੇ ਔਰ ਇਹ ਵਿਚਾਰਾਂ ਤੋਂ ਨੂੰ ਸੁਣਨ ਤੋਂ ਬਾਅਦ ਇਹੀ ਲੱਗਦਾ ਹੈ ਕਿ ਇਸ ਵੇਲੇ ਇੱਕ ਜਿਹੜੀ ਹਵਾ ਬਣਦੀ ਨਜ਼ਰ ਆ ਰਹੀ ਹੈ ਇੰਡੀਆ ਗੱਠਜੋੜ ਦੇ ਹੱਕ ਦੇ ਵਿੱਚ, ਔਰ ਸਿੰਪਥੀ ਉਹਨਾਂ ਨੂੰ ਮਿਲਦੀ ਨਜ਼ਰ ਆ ਰਹੀ ਹੈ, ਸਹਾਨੁਭੂਤੀ ਉਹਨਾਂ ਨੂੰ ਮਿਲਦੀ ਨਜ਼ਰ ਆ ਰਹੀ ਹੈ। ਸੋ ਕਹਿ ਸਕਦੇ ਹਾਂ ਕਿ ਇਹਦੇ ਨਾਲ ਇੰਡੀਆ ਗੱਠਜੋੜ ਮਜ਼ਬੂਤ ਹੋਇਆ, ਪੱਕਾ ਹੋਇਆ, ਔਰ ਇਹਦਾ ਨਤੀਜਾ ਤੁਸੀਂ ਦੇਖੋਗੇ ਕਿ ਜਿਹੜੀ ਆਉਣ ਵਾਲੀ 4 ਜੂਨ ਹੈ, ਜਿੱਦਣ ਇਹ ਨਤੀਜੇ ਨਿਕਲਣਗੇ, ਇਸ ਸਾਰੇ ਕੁਝ ਦਾ ਨਤੀਜਾ ਤੁਹਾਨੂੰ ਸਪਸ਼ਟ ਉਹਨਾਂ ਨਤੀਜਿਆਂ ਦੇ ਵਿੱਚ ਦਿਖਾਈ ਦੇਵੇਗਾ। ਸੋ ਇੱਕ ਕਹਿ ਸਕਦੇ ਹਾਂ ਕਿ ਇੱਕ ਚੰਗੀ ਸ਼ੁਰੂਆਤ ਇੰਡੀਆ ਗੱਠਜੋੜ ਦੀ ਹੋਈ ਹੈ, ਵੱਖ-ਵੱਖ ਨੁਮਾਇੰਦਿਆਂ ਦੀ ਹੋਈ ਹੈ, ਖਾਸ ਤੌਰ ਤੇ ਕਾਂਗਰਸ ਦੇ ਵੱਡੇ ਨੁਮਾਇੰਦੇ, ਵੱਡੇ ਲੀਡਰ ਇਸ ਮਹਾਰੈਲੀ ਦੇ ਵਿੱਚ ਸ਼ਾਮਲ ਹੋਏ ਨੇ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਇੱਦਾਂ ਦੀਆਂ ਰੈਲੀਆਂ ਹੋਣਗੀਆਂ। ਸੋ ਬਹੁਤ ਜ਼ਰੂਰੀ ਹੈ, ਜੇ ਸੰਵਿਧਾਨ ਨੂੰ ਬਚਾਉਣਾ ਹੈ, ਜੇ ਲੋਕਤੰਤਰ ਨੂੰ ਬਚਾਉਣਾ ਹੈ, ਜੇ ਇੱਥੋਂ ਤੱਕ ਕਿ ਹਿੰਦੁਸਤਾਨ ਦੀ ਜਿਹੜੀ ਵੱਖਰਤਾ ਹੈ, ਵੱਖ-ਵੱਖ ਭਾਈਚਾਰਿਆਂ ਦੀ ਏਕਤਾ ਹੈ, ਵੱਖ-ਵੱਖ ਧਰਮਾਂ ਦੀ ਏਕਤਾ ਹੈ, ਲੋਕਾਂ ਦੀ ਏਕਤਾ ਹੈ, ਜੇ ਉਹਨੂੰ ਬਚਾਉਣਾ ਹੈ ਤਾਂ ਇੱਦਾਂ ਦੀਆਂ ਰੈਲੀਆਂ ਜਿਹੜੀਆਂ ਨੇ ਉਹਨਾਂ ਦਾ ਹੋਣਾ ਬਹੁਤ ਜ਼ਰੂਰੀ ਹੈ। ਸੋ ਸਾਰੇ ਜਿੰਨੇ ਵੀ ਮੈਂ ਕਹਾਂਗਾ ਕਿ ਲੀਡਰ ਸਾਹਿਬਾਨ ਇਹਦੇ 'ਚ ਸ਼ਾਮਲ ਹੋਏ ਨੇ, ਉਹਨਾਂ ਨੂੰ ਮੁਬਾਰਕਬਾਦ ਜਾਂਦੀ ਹੈ ਔਰ ਉਮੀਦ ਕਰਦੇ ਹਾਂ ਕਿ ਇਹ ਸਿਲਸਿਲਾ ਲਗਾਤਾਰ ਜਾਰੀ ਰਹੇਗਾ ਜਿੰਨੀ ਦੇਰ ਚੋਣਾਂ ਨਹੀਂ ਹੁੰਦੀਆਂ। ਭੰਗੂ ਸਾਹਿਬ।
BJP ਕਹਿੰਦੀ ਕਿ ਜਿਹੜਾ ਗਲਤ ਕਰੂਗਾ ਉਹ ਭਰੂਗਾ, ਸਾਡਾ ਇਹਦੇ 'ਚ ਕੋਈ ਰੋਲ ਨਹੀਂ, ਕੋਡ ਆਫ ਕੰਡਕਟ ਲਾਗੂ ਹੈ। ਤੇ BJP ਨੂੰ ਦੇ ਬਿਆਨਾਂ ਨੂੰ ਕਿਵੇਂ ਦੇਖਦੇ ਹੋ ਡਾਕਟਰ ਸਾਹਿਬ ਤੁਸੀਂ?
ਦੇਖੋ ਭੰਗੂ ਸਾਹਿਬ, ਬਹੁਤ ਦੋ ਸਪਸ਼ਟ ਗੱਲਾਂ ਨੇ ਸਾਨੂੰ ਸਮਝਣ ਦੀ ਲੋੜ ਹੈ ਕਿ ਇੱਕ ਨੰਬਰ ਇੱਕ ਕਿ ਇਸ ਵੇਲੇ ਸਿਰਫ ਤੇ ਸਿਰਫ ਵਿਰੋਧੀ ਧਿਰਾਂ ਦੇ ਲੀਡਰ ਹੀ ਕਿਉਂ ਫੜੇ ਜਾ ਰਹੇ ਨੇ, ਕਿਉਂ ਉਹਨਾਂ ਦੇ ਉੱਤੇ ਤਸ਼ੱਦਦ ਹੋ ਰਿਹਾ, ਕਿਉਂ ਉਹਨਾਂ ਦੇ ਉੱਤੇ ED ਦੇ ਛਾਪੇ ਪੈ ਰਹੇ ਨੇ, ਕਿਉਂ ਉਹਨਾਂ ਨੂੰ ਜੇਲ੍ਹ ਦੇ ਵਿੱਚ ਸੁੱਟਿਆ ਜਾ ਰਿਹਾ? ਇੱਕ ਬਹੁਤ ਵੱਡਾ ਸਵਾਲ ਹੈ। ਇਹ ਸਾਰੇ ਲੋਕ, BJP ਨੂੰ ਲੱਗਦਾ ਹੈ ਕਿ ਸ਼ਾਇਦ ਲੋਕ ਬੁੱਧੂ ਨੇ, ਇਦਾਂ ਹੀ ਲੋਕਾਂ ਨੂੰ ਬੁੱਧੂ ਬਣਾ ਕੇ ਜਿਹੜਾ ਹੈਗਾ ਏਜੰਸੀਆਂ ਨੂੰ ਪਿੱਛੇ ਲਾ ਕੇ ਔਰ ਲੋਕਾਂ ਨੂੰ ਜਿਹਨੂੰ ਮਰਜ਼ੀ ਦਿਲ ਕਰਦਾ ਹੈ ਕਿ ਵਿਰੋਧੀ ਪਾਰਟੀਆਂ ਦੇ ਨੇਤਾਵਾਂ ਨੂੰ ਅੰਦਰ ਦੇ ਦਿਓ। ਤੁਸੀਂ ਇਹ ਦੱਸੋ, ਇੱਕ ਬੱਚੇ ਤੋਂ ਬੱਚਾ ਵੀ ਇਹ ਗੱਲ ਸੋਚੇਗਾ ਕਿ ਕੀ ਜਿਹੜੇ ਜਦੋਂ BJP ਕਿਸੇ ਲੀਡਰ ਦੇ ਉੱਤੇ, ਵਿਰੋਧੀ ਧਿਰ ਦੇ ਉੱਤੇ ਜਦੋਂ ਉਹ ਕੋਈ ਦੋਸ਼ ਲਾਉਂਦੀ ਹੈ ਭ੍ਰਿਸ਼ਟਾਚਾਰੀ ਦੇ, ਉਨੀ ਦੇਰ ਤਾਂ ਉਹ ਜਿਹੜਾ ਹੈਗਾ ਭ੍ਰਿਸ਼ਟਾਚਾਰੀ ਹੁੰਦਾ, ਪਰ ਜਦੋਂ ਉਹੀ ਲੀਡਰ BJP ਦੇ ਵਿੱਚ ਸ਼ਾਮਲ ਹੋ ਜਾਂਦਾ ਹੈ ਤੇ ਉਹਨੂੰ ਰਾਤੋਂ ਰਾਤ ਟਿਕਟਾਂ ਵੀ ਮਿਲ ਜਾਂਦੀਆਂ ਨੇ, ਫਿਰ ਉਹ ਦੁੱਧ ਧੋਤੇ ਬਣ ਜਾਂਦੇ ਨੇ। ਤੁਸੀਂ ਦੱਸੋ ਵੀ ਇਹਦੇ ਵਿੱਚ ਫਿਰ ਕਿੱਧਰ ਗਈਆਂ ਤੁਹਾਡਾ ਜਿਹੜਾ ਹੈਗਾ ਭ੍ਰਿਸ਼ਟਾਚਾਰ ਨਾਲ ਲੜਨਾ, ਜਾਂ ਜਿਵੇਂ Modi ਸਾਹਿਬ ਗੱਲ ਕਰਦੇ ਨੇ ਕਿ ਮੈਂ ਭ੍ਰਿਸ਼ਟਾਚਾਰ ਨੂੰ ਬਰਦਾਸ਼ਤ ਨਹੀਂ ਕਰਦਾ, ਜਦੋਂ ਉਹੀ ਭ੍ਰਿਸ਼ਟਾਚਾਰੀ ਮੰਤਰੀ BJP ਦੇ ਵਿੱਚ ਸ਼ਾਮਲ ਹੋ ਕੇ ਦੁੱਧ ਧੋਤਾ ਨਿਕਲਿਆ ਆਉਂਦਾ ਹੈ, ਉਹਦੀ ਜਿਹੜੀ ਮਸ਼ੀਨ ਦੇ ਵਿੱਚ ਸਾਰਾ ਉਹ ਸਾਫ਼ ਸਫਾਈਆ ਉਹਦਾ ਹੋ ਜਾਂਦਾ ਹੈ, ਇਹ ਗੱਲ ਜਿਹੜੀ ਹੈਗੀ ਹੈ ਲੋਕਾਂ ਨੂੰ ਚੁੱਭ ਰਹੀ ਹੈ ਇਸ ਵੇਲੇ। ਔਰ ਦੂਜੀ ਇਹ ਹੈ ਕਿ ਸਿਰਫ ਤੇ ਸਿਰਫ ਵਿਰੋਧੀ ਪਾਰਟੀਆਂ ਦੀਆਂ ਸਰਕਾਰਾਂ ਗੇਰਨ ਦਾ ਜ਼ਿੰਮਾ ਜਿਹੜਾ ਲਿਆ ਹੋਇਆ Modi ਸਰਕਾਰ ਨੇ, ਚਾਹੇ ਉਹ ਮਹਾਰਾਸ਼ਟਰ ਦੀ ਗੱਲ ਕਰ ਲਓ, ਚਾਹੇ ਬਾਕੀ ਸਟੇਟਾਂ ਦੀ ਗੱਲ ਕਰ ਲਓ, ਚਾਹੇ ਉਹ ਹਿਮਾਚਲ ਪ੍ਰਦੇਸ਼ ਦੀ ਆ, ਹੁਣ ਉਹਦੇ ਉੱਤੇ ਤੋੜਨ ਦੀ ਜਿਹੜੀ ਹੈਗੀ ਕਵਾਇਦ ਸ਼ੁਰੂ ਹੈ। ਸੋ ਮੇਰਾ ਕਹਿਣ ਦਾ ਮਤਲਬ ਹੈ ਕਿ ਵੱਖ-ਵੱਖ ਇਸ ਵੇਲੇ ਜਿੰਨੀਆਂ ਵੀ ਸਟੇਟਾਂ ਦੇ ਵਿੱਚ ਵਿਰੋਧੀ ਧਿਰਾਂ ਦੀਆਂ ਪਾਰਟੀਆਂ ਨੇ ਜਾਂ ਵਿਰੋਧੀ ਧਿਰਾਂ ਦੇ ਲੋਕ ਨੇ, ਕੀ ਉਹਨਾਂ ਨੂੰ ਹੀ ਦਿਖਾਈ, ED ਨੂੰ ਉਹੀ ਦਿਖਾਈ ਦੇ ਰਹੇ ਨੇ ਜਾਂ ਵੱਖ-ਵੱਖ ਏਜੰਸੀਆਂ ਨੂੰ ਉਹੀ ਬੰਦੇ ਦਿਖਾਈ ਦੇ ਰਹੇ ਨੇ ਜਿਹੜੇ BJP ਦੇ ਵਿੱਚ ਸ਼ਾਮਲ ਨਹੀਂ ਹੈਗੇ? ਸੋ ਇਹਦੇ ਬਾਰੇ ਮੈਨੂੰ ਲੱਗਦਾ ਹੈ ਕਿ ਅੱਜ ਸਾਨੂੰ ਸੋਚਣ ਦੀ ਲੋੜ ਹੈ ਕਿ ਇਹ ਜਿਸ ਤਰ੍ਹਾਂ ਦੀਆਂ ਜਿਹੜੀ ਦੋਸ਼ ਪ੍ਰਤੀ ਦੋਸ਼ BJP ਵੱਲੋਂ ਲਾਏ ਜਾ ਰਹੇ ਨੇ ਕਿ ਇਹਦੇ 'ਚ ਸਾਡਾ ਕੋਈ ਰੋਲ ਨਹੀਂ ਹੈ, ਮੈਨੂੰ ਲੱਗਦਾ ਹੈ ਕਿ ਉਹਨਾਂ ਦੇ ਰੋਲ ਤੋਂ ਬਿਨਾਂ ਤਾਂ ਪੱਤਾ ਵੀ ਨਹੀਂ ਹਿਲਦਾ। ED ਕੋਈ, ਆਪਾਂ ਸਾਰੇ ਜਾਣਦੇ ਹਾਂ ਕਿ ਇਹ ਕੀ ਕਾਰਨ ਹੈ ਕਿ ਜਦੋਂ ਜਦੋਂ ਹੁਣ ਇਲੈਕਸ਼ਨਾਂ ਨੇੜੇ ਆ ਰਹੀਆਂ ਨੇ, ਤਿਉਂ-ਤਿਉਂ ਉਹਨਾਂ ਦੇ ਉੱਤੇ ਜਿਹੜਾ ਹੈਗਾ ਸ਼ਿਕੰਜਾ ਕੱਸਿਆ ਜਾ ਰਿਹਾ। ਕੀ ਆਪਾਂ ਨੂੰ ਲੱਗਦਾ ਹੈ ਕਿ ਸਰਕਾਰ ਦੇ ਇਸ਼ਾਰੇ ਤੋਂ ਬਿਨਾਂ ED ਜਿਹੜੀ ਹੈਗੀ ਆ ਆਪਣੇ ਆਪ ਏਡੇ ਵੱਡੇ ਕਦਮ ਚੁੱਕ ਸਕਦੀ ਹੈ? ਸੋ ਇਹ ਸੰਭਵ ਨਹੀਂ ਹੈ, ਇਹ ਲੋਕਾਂ ਨੂੰ ਬੁੱਧੂ ਬਣਾਉਣ ਦੀਆਂ ਗੱਲਾਂ ਨੇ। ਸੋ ਇਹੀ ਕਾਰਨ ਹੈ ਕਿ ਲੋਕ ਜਿਹੜੇ ਨੇ ਉਹ ਸਿੰਪਥੀ ਦੇ ਵਿੱਚੋਂ ਇੰਡੀਆ ਗੱਠਜੋੜ ਦੇ ਨਾਲ ਜੁੜ ਰਹੇ ਨੇ ਔਰ ਵੱਡੇ ਪੱਧਰ ਦੇ ਉੱਤੇ ਇਕੱਠ ਹੋ ਰਹੇ ਨੇ, ਆਪਣੇ ਆਪ ਇਕੱਠ ਹੋ ਰਹੇ ਨੇ। ਇਹ ਸੰਕੇਤ ਹੈ ਸਾਨੂੰ ਕਿ BJP ਦੀ ਰਾਜਨੀਤੀ ਔਰ ਦੂਸਰੀਆਂ ਵਿਰੋਧੀ ਧਿਰਾਂ ਦੀ ਰਾਜਨੀਤੀ ਦੇ ਵਿੱਚ ਜਿਹੜਾ ਇੱਕ ਗੈਪ, ਫਰਕ ਸਾਨੂੰ ਨਜ਼ਰ ਆ ਰਿਹਾ ਹੈ, ਉਹ ਸਿੱਧੇ ਤੌਰ ਤੇ ਇਹੀ ਹੈ ਕਿ BJP ਜੋ ਗੱਲ ਕਰ ਰਹੀ ਹੈ ਉਹ ਝੂਠ ਦੇ ਪਲੰਦਾ ਜਿਹੜਾ ਹੈਗਾ ਉਹ ਉਹਦੇ ਵਿੱਚ ਉਹ ਘਿਰ ਚੁੱਕੀ ਹੈ। ਔਰ ਲੋਕਾਂ ਨੂੰ ਬਹੁਤੀ ਦੇਰ ਤੁਸੀਂ ਧਰਮ ਦੇ ਨਾਂ ਦੇ ਉੱਤੇ, ਜਾਤਾਂ ਦੇ ਨਾਂ ਦੇ ਉੱਤੇ ਜਾਂ ਹੋਰ ਕਿਸੇ ਨਾਂ ਦੇ ਉੱਤੇ ਤੁਸੀਂ ਲੜਾ ਨਹੀਂ ਸਕਦੇ। ਉਹ ਹੁਣ ਦੌਰ ਗਿਆ BJP ਦਾ, ਜਿਹਦੇ ਵਿੱਚ ਉਹ ਧਰਮ ਦੇ ਨਾਂ ਦੇ ਲੋਕਾਂ ਨੂੰ ਲੜਾ ਕੇ ਪੋਲਰਾਈਜੇਸ਼ਨ ਕਰਕੇ ਆਪਣੀ ਸੱਤਾ ਦੇ ਉੱਤੇ ਕਾਬਜ਼ ਹੁੰਦੀ ਰਹੀ ਹੈ। ਇਹ ਦੌਰ ਮੈਨੂੰ ਲੱਗਦਾ ਕਿ ਹਿੰਦੁਸਤਾਨ ਦੇ ਵਿੱਚੋਂ ਇਸ ਵੇਲੇ ਖਤਮ ਹੋ ਚੁੱਕਿਆ ਭੰਗੂ ਸਾਹਿਬ।
ਅਰਵਿੰਦ Kejriwal ਜਾਂ ਦੂਜੇ ਲੀਡਰਾਂ ਦੀ ਗ੍ਰਿਫਤਾਰੀ ਦਾ ਇੰਪੈਕਟ ਕਿੰਨਾ ਕੁ ਰਹੂਗਾ ਡਾਕਟਰ ਸਾਹਿਬ? ਫਰਕ ਪਊਗਾ ਜਾਂ ਨਹੀਂ?
ਇਹਦਾ ਲਗਭਗ ਜੇ ਮੈਂ ਉੱਤਰੀ ਭਾਰਤ ਦੇ ਉੱਤੇ ਗੱਲ ਕਰਾਂ ਤਾਂ ਇਹਦਾ ਲਗਭਗ 50 ਸੀਟਾਂ ਦੇ, ਲੋਕ ਸਭਾ ਦੀਆਂ ਜਿਹੜੀਆਂ 50 ਸੀਟਾਂ ਨੇ ਉਹਦੇ ਉੱਤੇ ਅਸਰ ਪੈਣਾ ਹੀ ਪੈਣਾ, ਚਾਹੇ ਉਹ ਪੰਜਾਬ ਦੇ ਉੱਤੇ ਅਸਰ ਪਏਗਾ ਇਹਦਾ, ਔਰ ਚਾਹੇ ਉਹ ਰਾਜਸਥਾਨ ਹੋਵੇ, ਚਾਹੇ ਉਹ ਹਿਮਾਚਲ ਪ੍ਰਦੇਸ਼ ਹੋਵੇ, ਚਾਹੇ ਉਹ ਇੱਥੋਂ ਤੱਕ ਯੂਪੀ ਹੋਵੇ। ਤੁਸੀਂ ਦੇਖੋਗੇ ਕਿ ਜਿਹੜੀਆਂ ਵੱਡੀਆਂ ਜਾਂ ਛੋਟੀਆਂ ਸਟੇਟਾਂ ਨੇ ਨਾਰਦਰਨ ਇੰਡੀਆ ਦੇ ਵਿੱਚ, ਉੱਤਰੀ ਭਾਰਤ ਦੇ ਵਿੱਚ 50 ਸੀਟਾਂ ਦੇ ਉੱਤੇ ਲਗਭਗ, ਹੋ ਸਕਦਾ ਜ਼ਿਆਦਾ ਵੀ ਪਵੇ, ਪਰ ਘੱਟੋ ਘੱਟ ਇਹਦਾ ਨਤੀਜਾ 50 ਸੀਟਾਂ ਦੇ ਉੱਤੇ ਅਸਰ ਜਿਹੜਾ ਹੈਗਾ ਜ਼ਰੂਰ ਕਰੇਗਾ ਉੱਤਰੀ ਭਾਰਤ ਦੇ, ਕਿਉਂਕਿ ਦੱਖਣੀ ਭਾਰਤ ਦੇ ਵਿੱਚ ਤਾਂ ਆਪਾਂ ਸਾਰੇ ਜਾਣਦੇ ਹਾਂ ਕਿ ਪਹਿਲਾਂ ਹੀ BJP ਨੂੰ ਕੋਈ ਬਹੁਤਾ ਪਸੰਦ ਨਹੀਂ ਕੀਤਾ ਜਾਂਦਾ ਉੱਥੇ ਤਾਂ ਲਗਾਤਾਰ, ਚਾਹੇ ਉਹ ਤਾਮਿਲਨਾਡੂ ਹੋਵੇ, ਚਾਹੇ ਕੇਰਲਾ ਹੋਵੇ, ਚਾਹੇ ਦੂਸਰੇ ਜਿਹੜੇ ਉੱਤਰੀ ਦੱਖਣੀ ਭਾਰਤ ਦੀਆਂ ਸਟੇਟਾਂ ਹੋਣ, ਸੋ ਉੱਥੇ ਤਾਂ ਪਹਿਲਾਂ ਹੀ ਸੁਪੜਾ ਸਾਫ਼ ਹੋ ਚੁੱਕਿਆ ਹੈ BJP ਦਾ। ਮੈਨੂੰ ਇਹ ਲੱਗਦਾ ਹੈ ਕਿ ਜੇ ਇੱਦਾਂ ਦੀਆਂ ਕਾਰਵਾਈਆਂ ਲਗਾਤਾਰ ਜਾਰੀ ਰਹੀਆਂ ਤਾਂ ਉੱਤਰੀ ਭਾਰਤ ਦੇ ਵਿੱਚੋਂ, ਖਾਸ ਤੌਰ ਤੇ ਜਿਹੜਾ ਸੈਂਟਰਲ ਇੰਡੀਆ ਹੈ, ਉਹਦੇ ਵਿੱਚੋਂ ਵੀ BJP ਦੀ ਜਿਹੜੀ ਵੋਟ ਬੈਂਕ ਹੈ, ਵੋਟ ਸ਼ੇਅਰਿੰਗ ਹੈ, ਉਹ ਟੁੱਟਦੀ ਨਜ਼ਰ ਆ ਰਹੀ ਹੈ ਇਸ ਵੇਲੇ ਭੰਗੂ ਸਾਹਿਬ।
ਜੀ ਬਿਲਕੁਲ, ਅਲਾਇੰਸ ਨਾਲ ਡਾਕਟਰ ਸਾਹਿਬ ਕਿੰਨਾ ਕੁ ਫਰਕ ਪਊਗਾ? ਇੰਡੀਆ ਅਲਾਇੰਸ ਜਿਹੜਾ ਹੋਇਆ BJP ਨੂੰ ਜੇਕਰ ਮੰਨ ਸਕੀਏ ਆਪਾਂ, ਪਾਊਗਾ ਅਸਰ?
ਬਿਲਕੁਲ ਬਹੁਤ ਵੱਡਾ ਅਸਰ ਪਏਗਾ, ਕਿਉਂਕਿ ਪਿਛਲੇ ਵਾਰੀ ਵੀ ਆਪਾਂ ਲਗਾਤਾਰ ਗੱਲਾਂ ਕਰਦੇ ਹੁੰਦੇ ਸੀਗੇ ਉਸੋਂ ਅੱਜ ਤੋਂ 5 ਸਾਲ ਪਹਿਲਾਂ ਕਿ ਕਾਂਗਰਸ ਨੂੰ ਅਲਾਇੰਸ ਕਰਨਾ ਚਾਹੀਦਾ ਹੈ ਬਾਕੀ ਪਾਰਟੀਆਂ ਦੇ ਨਾਲ, ਪਰ ਕਾਂਗਰਸ ਉਸ ਵੇਲੇ ਨਹੀਂ ਸੀ ਮੰਨ ਰਹੀ। ਉਦੋਂ ਵੀ ਲਗਾਤਾਰ ਅਸੀਂ ਇਹ ਗੱਲਾਂ ਬਾਕੀ ਵੱਖ-ਵੱਖ ਚੈਨਲਾਂ ਦੇ ਰਾਹੀਂ ਕਹਿੰਦੇ ਰਹੇ ਕਿ ਇਕੱਲਿਆਂ ਲੜਾਈ ਨਹੀਂ ਲੜਨੀ ਚਾਹੀਦੀ ਕਾਂਗਰਸ ਨੂੰ। ਉਦੋਂ ਵੀ ਵੱਡੀ ਗਲਤੀ ਹੋਈ ਸੀ ਕਾਂਗਰਸ ਵੱਲੋਂ, ਉਹਨੇ ਕੋਈ ਇਨੀਸ਼ੀਏਟਿਵ ਨਹੀਂ ਸੀ ਵਿਖਾਇਆ। ਪਰ ਇਸ ਵਾਰੀ ਜ਼ਰੂਰ ਇਹ ਜਿਹੜੀ ਕੋਸ਼ਿਸ਼ ਕੀਤੀ ਹੈ ਬਾਕੀ ਪਾਰਟੀਆਂ ਵੱਲੋਂ ਵੀ, 26 ਪਾਰਟੀਆਂ ਇਸ ਵੇਲੇ ਇਸ ਅਲਾਇੰਸ ਦੇ ਵਿੱਚ ਨੇ। ਸੋ ਉਮੀਦ ਹੈ ਕਿ ਇਹਦੇ ਨਾਲ ਬਹੁਤ ਵੱਡਾ ਜਿਹੜਾ ਵੋਟ ਫਟਣੀ ਸੀ ਵੱਖ-ਵੱਖ ਧਿਰਾਂ ਦੇ ਵਿੱਚ, ਸੋ ਉਹ ਵੋਟ ਬੈਂਕ ਇੱਕ ਜਗ੍ਹਾ ਇਕੱਠਾ ਹੋਏਗਾ ਔਰ ਉਹਦਾ ਫਾਇਦਾ ਇੰਡੀਆ ਅਲਾਇੰਸ ਨੂੰ ਹੋਏਗਾ ਔਰ ਕਾਫੀ ਸੀਟਾਂ ਦੇ ਉੱਤੇ ਜਿੱਤ ਦੀ ਨਜ਼ਰ ਆ ਰਹੀ ਹੈ ਇਸ ਵੇਲੇ ਇੰਡੀਆ ਅਲਾਇੰਸ। ਸੋ ਉਮੀਦ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਕੁਝ ਪਾਰਟੀਆਂ ਜਿਹੜੀਆਂ ਅਜੇ ਵਿੱਚ ਵਿਚਾਲੇ ਨੇ, ਚਾਹੇ ਆਪਾਂ ਬਸਪਾ ਦੀ ਗੱਲ ਕਰੀਏ ਜਾਂ ਹੋਰ ਕੁਝ ਜਿਹੜੀਆਂ ਖਾਸ ਪਾਰਟੀਆਂ ਨੇ ਜਿਨ੍ਹਾਂ ਨੂੰ ਇੰਡੀਆ ਅਲਾਇੰਸ ਦੇ ਵਿੱਚ ਫਾਇਦਾ ਹੋ ਸਕਦਾ ਹੈ ਔਰ ਆਪਣੀ ਵੋਟ ਬੈਂਕ ਟੁੱਟਣ ਤੋਂ ਬਚਾ ਸਕਦੀਆਂ ਨੇ, ਉਹਨਾਂ ਨੂੰ ਵੀ ਇੰਡੀਆ ਅਲਾਇੰਸ ਦੇ ਵਿੱਚ ਸ਼ਾਮਲ ਹੋਣ ਦੀ ਲੋੜ ਹੈ। ਸੋ ਉਮੀਦ ਕਰਦੇ ਹਾਂ ਕਿ ਹਜੇ ਸਮਾਂ ਪਿਆ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਬਾਕੀ ਪਾਰਟੀਆਂ ਵੀ ਇਹਦੇ 'ਚ ਸ਼ਾਮਲ ਹੋਣਗੀਆਂ ਤੇ ਇੰਡੀਆ ਗੱਠਜੋੜ ਹੋਰ ਮਜ਼ਬੂਤ ਹੋਏਗਾ। ਭੰਗੂ ਸਾਹਿਬ,
ਸਰ ਬਹੁਤ ਬਹੁਤ ਸ਼ੁਕਰੀਆ ਸਾਰੀ ਜਾਣਕਾਰੀ ਸਾਂਝੀ ਕਰਨ ਦੇ ਲਈ, ਧੰਨਵਾਦ।
ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ, ਧੰਨਵਾਦ।
ਜੀ thank you sir.